ਕ੍ਰੋਮ ਵਾਲੇ ਹੈਂਡਲ, ਕ੍ਰੋਮ ਵਾਲੀਆਂ ਪੱਟੀਆਂ, ਠੀਕ ਆ, ਐ ਸਾਈਡ ਤੇ ਕ੍ਰੋਮ। ਬਹੁਤ ਹੀ ਸ਼ੌਂਕ ਨਾਲ ਰੱਖਿਆ ਵੀਰ ਨੇ, ਜਿਹੜੇ ਵੀਰ ਦੀ ਗੱਡੀ ਸੀਗੀ, ਠੀਕ ਆ, ਤੇ ਆਪਣੇ ਕੋਲ ਨਾ ਸੇਲ ਹੋਣ ਵਾਸਤੇ ਆਈ ਵੀ ਹੈਗੀ। ਤੇ ਅੰਦਰੋਂ ਚੈੱਕ ਕਰੋ ਇੱਕ ਵਾਰ ਤੁਸੀਂ, ਐਨ ਪੂਰੀ ਓਕੇ ਗੱਲਬਾਤ ਆ ਬਾਈ। ਸਟੀਅਰਿੰਗ ਤੇ ਤੁਹਾਨੂੰ ਕੰਟਰੋਲ ਮਿਲ ਜਾਂਦਾ, ਇੱਕ ਵਾਰ ਚੈੱਕ ਕਰੋ, ਠੀਕ ਆ। ਏਸੀ ਵੀ ਬਾਈ ਜਿਹੜਾ ਹੈਗਾ ਇਹਦਾ ਬੀ ਟੌਪ ਮਾਡਲ ਦਾ, ਠੀਕ ਹੈ। ਇਹ ਆਪਸ਼ਨ ਹੈਗੀ ਆਟੋਮੈਟਿਕ ਏਸੀ ਕੰਟਰੋਲ ਮਿਲ ਜਾਂਦਾ, ਦੋ ਏਅਰ ਬੈਗ ਆਉਂਦੇ ਹੈਗੇ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਹੈਗੀ, ਸੀਟ ਕਵਰ ਨਵੇਂ ਚੜੇ ਹੋਏ ਬਈ, ਠੀਕ ਆ। ਡਬਲ ਮੈਟ ਲੱਗੇ ਹੋਏ ਹੈਗੇ। ਲੈ ਬਈ ਚੈੱਕ ਕਰਾਈ ਕਰਾ, ਡਬਲ ਮੈਟ, ਮੈਟਿੰਗ ਵਗੈਰਾ ਹੋਈ ਵੀ ਹੈ, ਠੀਕ ਆ ਬਈ। ਸੀਟ ਕਵਰ ਨਵੇਂ। ਹਾਂਜੀ ਮਿੱਤਰੋ, ਜਿਵੇਂ ਤੁਸੀਂ ਡਿਮਾਂਡ ਕਰਦੇ ਸੀ ਨਾ ਵੀ ਆਪਾਂ ਨੂੰ ਨੋਵਾ ਚਾਹੀਦੀ ਆ ਵੀ ਟੌਪ ਮਾਡਲ, ਆਪਾਂ ਤੁਹਾਡੇ ਲਈ ਲੈ ਆਂਦੀ ਹੈਗੀ। ਦੋ ਹਜ਼ਾਰ ਨੌ ਮਾਡਲ ਆ, ਏਅਰ ਬੈਗ ਗੱਡੀ ਦੇ ਵਿੱਚ ਆਉਂਦੇ ਹੈਗੇ ਦੋ, ਸਟੀਅਰਿੰਗ ਤੇ ਕੰਟਰੋਲ ਵੀ ਮਿਲਦੇ ਆ। ਸਾਰੀ ਗੱਡੀ ਦੀ ਆਪਾਂ ਜਾਣਕਾਰੀ ਤੁਹਾਨੂੰ ਦਵਾਂਗੇ, ਵੀਡੀਓ ਨੂੰ ਸਕਿਪ ਨਾ ਕਰੋ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਦੀ ਗੱਡੀ ਆ, ਇੱਕਦਮ ਨਵੀਂ ਪਈ ਆ ਬਈ, ਠੀਕ ਆ। ਜਿਵੇਂ ਆਪਾਂ ਕਹਿਤੀ ਉਵੇਂ ਮਿਲਣੀ ਆ, ਠੀਕ ਆ। ਟੱਚਿੰਗ ਆ ਮਾੜੀ ਮੋਟੀ ਬੈਂਪਰਾਂ ਦੇ ਵਿੱਚ, ਬਾਕੀ ਸਾਰੀ ਗੱਡੀ ਓਰੀਜਨਲ ਮਿਲ ਜੂ। ਟਾਇਰਾਂ ਦੇ ਵਿੱਚ ਆਫਟਰ ਮਾਰਕੀਟ ਅਲਾਏ ਵੀ ਲੱਗੇ ਹੋਏ ਹੈਗੇ, ਨਵੇਂ ਟਾਇਰ ਲਵਾਏ ਸੀ, ਨਵੇਂ ਲਾਏ ਲਵਾਏ ਸੀ ਬਾਈ ਨੇ, ਪੰਜਾਹ ਤੋਂ ਪਚਵੰਜਾ ਹਜ਼ਾਰ ਦੇ ਲਾਏ ਟਾਇਰ ਲਵਾਏ ਸੀਗੇ, ਠੀਕ ਆ। ਥੋੜੀ ਘਣੀ ਚੱਲੀ ਆ ਲਾਏ ਟਾਇਰ ਪਵਾ ਕੇ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਇੱਕ ਵਾਰ ਤੁਸੀਂ ਚੈੱਕ ਕਰੋ ਬਈ, ਕ੍ਰੋਮ ਵਾਲੇ ਹੈਂਡਲ, ਕ੍ਰੋਮ ਵਾਲੀਆਂ ਪੱਟੀਆਂ, ਠੀਕ ਆ, ਐ ਸਾਈਡ ਤੇ ਕ੍ਰੋਮ। ਬਹੁਤ ਹੀ ਸ਼ੌਂਕ ਨਾਲ ਰੱਖਿਆ ਵੀਰ ਨੇ, ਜਿਹੜੇ ਵੀਰ ਦੀ ਗੱਡੀ ਸੀਗੀ, ਠੀਕ ਆ, ਤੇ ਆਪਣੇ ਕੋਲ ਨਾ ਸੇਲ ਹੋਣ ਵਾਸਤੇ ਆਈ ਵੀ ਹੈਗੀ। ਤੇ ਅੰਦਰੋਂ ਚੈੱਕ ਕਰੋ ਇੱਕ ਵਾਰ ਤੁਸੀਂ, ਐਨ ਪੂਰੀ ਓਕੇ ਗੱਲਬਾਤ ਆ ਬਾਈ। ਸਟੀਅਰਿੰਗ ਤੇ ਤੁਹਾਨੂੰ ਕੰਟਰੋਲ ਮਿਲ ਜਾਂਦਾ, ਇੱਕ ਵਾਰ ਚੈੱਕ ਕਰੋ, ਠੀਕ ਆ। ਏਸੀ ਵੀ ਬਾਈ ਜਿਹੜਾ ਹੈਗਾ ਇਹਦਾ ਬੀ ਟੌਪ ਮਾਡਲ ਦਾ, ਠੀਕ ਹੈ। ਇਹ ਆਪਸ਼ਨ ਹੈਗੀ ਆਟੋਮੈਟਿਕ ਏਸੀ ਕੰਟਰੋਲ ਮਿਲ ਜਾਂਦਾ, ਦੋ ਏਅਰ ਬੈਗ ਆਉਂਦੇ ਹੈਗੇ। ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਹੈਗੀ, ਸੀਟ ਕਵਰ ਨਵੇਂ ਚੜੇ ਹੋਏ ਬਈ, ਠੀਕ ਆ। ਡਬਲ ਮੈਟ ਲੱਗੇ ਹੋਏ ਹੈਗੇ। ਲੈ ਬਈ ਚੈੱਕ ਕਰਾਈ ਕਰਾ, ਡਬਲ ਮੈਟ, ਮੈਟਿੰਗ ਵਗੈਰਾ ਹੋਈ ਵੀ ਹੈ, ਠੀਕ ਆ ਬਈ। ਸੀਟ ਕਵਰ ਨਵੇਂ, ਓਕੇ ਗੱਲਬਾਤ ਆ ਬਾਈ। ਏਸੀ ਹੀਟਰ ਵਗੈਰਾ ਓਕੇ ਆ, ਠੀਕ ਆ। ਗੱਡੀ ਦਾ ਸਾਰੀ ਗੱਡੀ ਨਾ ਬਾਈ ਘੁੰਮ ਫਿਰ ਕੇ ਦਿਖਾ ਦੇ, ਠੀਕ ਆ। ਓਰੀਜਨਲ ਪੇਂਟ ਦੀ ਕਾਰ ਆ ਸਾਰੀ, ਬੈਂਪਰਾਂ ਦੇ ਵਿੱਚ ਟੱਚਿੰਗ ਆ, ਆਪਾਂ ਤੁਹਾਨੂੰ ਦੱਸ ਕੇ ਦਵਾਂਗੇ। ਛੱਤ ਤੇ ਵੀ ਨਿਗਾਹ ਮਰਾ ਦੀ ਬਾਈ, ਬੈਕ ਤੋਂ ਵੀ ਚੈੱਕ ਕਰਾ ਦੀ ਗੱਡੀ ਇੱਕ ਵਾਰ। ਆਪਾਂ ਨਾ ਤੁਹਾਡੀ ਇੰਜਨ ਤੇ ਵੀ ਝਾਤ ਮਰਾਵਾਂਗੇ ਬਾਈ, ਠੀਕ ਆ। ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੇ ਵੀਰ ਆਪਣੇ ਨਾਲ ਪਹਿਲਾਂ ਦੇ ਜੁੜੇ ਹੋਏ, ਠੀਕ ਆ, ਉਹਨਾਂ ਨੂੰ ਪਤਾ ਹੀ ਆ ਬਾਈ, ਆਪਾਂ ਗੱਡੀ ਦੀ ਨਾ ਕੱਲੀ ਕੱਲੀ ਚੀਜ਼ ਦਿਖਾਉਂਦੇ ਹੁੰਦੇ ਆਗੇ। ਇਹ ਗੱਡੀ ਤੇ ਬਹੁਤ ਕੰਮ ਹੋਇਆ ਵਾ, ਪਰ ਫਿਰ ਵੀ ਰੇਟ ਨਾ ਆਪਾਂ ਤੁਹਾਨੂੰ ਉਹ ਦੇ ਦੇਣਾਗਾ ਜਿਹੜਾ ਮਾਰਕੀਟ 'ਚ ਤੁਹਾਨੂੰ ਕਦੇ ਮਿਲਣਾ ਹੀ ਨਹੀਂ ਹੈਗਾ। ਬਹੁਤ ਹੀ ਸ਼ੌਂਕ ਨਾਲ ਵੀਰ ਦੀ ਰੱਖੀ ਆ, ਮਜਬੂਰੀ ਆ ਵੀਰ ਨੂੰ ਵੇਚਣੀ ਤਾਂ ਕਰਕੇ ਬਈ, ਠੀਕ ਆ। ਵੀਡੀਓ ਕਰਦੇ ਆਪਾਂ ਤੇ ਰੇਟ ਆਪਾਂ ਬਾਕਮਾਲ ਦੇ ਦਾਂਗੇ। ਪਹਿਲਾਂ ਬੈਟਰੀ ਚੈੱਕ ਕਰ ਲਓ ਬਈ, ਠੀਕ ਆ। ਜਮਾ ਨਵੀਂ ਬੈਟਰੀ ਲੱਗੀ ਆ, ਪਾਵਰ ਜ਼ੋਨ ਕੰਪਨੀ ਦੀ ਬੈਟਰੀ ਆ, ਕਾਰਡ ਤੁਹਾਨੂੰ ਨਾਲ ਦਿੱਤਾ ਜਾਊ, ਠੀਕ ਆ ਬਈ। ਇੰਜਨ ਗੇਅਰ ਦੀ ਗੱਡੀ ਪੂਰੀ ਓਕੇ ਹੈਗੀ, ਸਰਵਿਸ ਵਗੈਰਾ ਹੋਈ ਵੀ ਆ, ਫਿਲਟਰ ਚੇਂਜ ਹੈਗੇ। ਲੱਗੀ ਵੱਜੀ ਦੀ ਆਪਣੀ ਜ਼ਿੰਮੇਵਾਰੀ ਰਹੂ, ਠੀਕ ਆ ਬਾਈ। ਵੀਰ ਦੀ ਵੀ ਜ਼ਿੰਮੇਵਾਰੀ ਜਿਹਦੀ ਗੱਡੀ ਹੈ ਤੇ ਆਪਣੀ ਵੀ ਜ਼ਿੰਮੇਵਾਰੀ ਰਹੂਗੀ। ਕਿਤੋਂ ਕੀ ਲੱਗੀ ਵੱਜੀ ਨਹੀਂ, ਫੱਟੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਦੋ ਹਜ਼ਾਰ ਨੌ ਮਾਡਲ ਆ, ਉਨੱਤੀ ਤੱਕ ਗੱਡੀ ਦੀ ਪਾਸਿੰਗ ਪਈ ਆ, ਬੀ ਟੌਪ ਮਾਡਲ ਆ ਜਾਂਦਾ ਗਾ। ਸਟੀਅਰਿੰਗ ਤੇ ਕੰਟਰੋਲ, ਸਟੀਅਰਿੰਗ ਤੇ ਕੰਟਰੋਲ, ਏਅਰ ਬੈਗ, ਠੀਕ ਆ, ਸਾਰਾ ਕੁਝ ਓਕੇ ਆ ਬਾਈ ਗੱਡੀ ਦਾ, ਠੀਕ ਆ। ਹੁਣ ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ, ਡਿਮਾਂਡ ਕਰੀ ਆ ਵੀਰ ਨੇ ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ। ਮੌਕੇ ਤੇ ਬਾਈ ਤੁਹਾਡਾ ਮਾਣ ਤਾਣ ਕੀਤਾ ਜਾਊ, ਠੀਕ ਆ। ਨੰਬਰ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਉਹਨਾਂ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜਿਹੜੇ ਇਨੋਵਾ ਗੱਡੀ ਲੈਣਾ ਚਾਹੁੰਦੇ ਆ, ਉਹ ਵੀ ਟੌਪ ਮਾਡਲ ਵੀ। ਤੇ ਪੇਜ ਨੂੰ ਕਰ ਲਿਓ ਆਪਣੇ ਨੂੰ ਫੋਲੋ। ਆਉਣਾ ਤੁਸੀਂ ਕਿੱਥੇ ਆ ਬਾਈ? ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।